ਮੁੱਕਦੀ ਹੈ ਗੱਲ ਯਾਰੋ ਇਹ ਮੁਕਾਉਣੀ ਆ, ਹਾਈਵੇ ਤੇ ਗੱਡੀ 60 ਤੇ ਚਲਾਉਣੀ ਆ। ਬੱਸਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਪਬਲਿਕ ਲੰਘਣ ਲਈ ਰਸਤਾ ਦਿਓ।
ਟ੍ਰੈਫਿਕ ਪੁਲਿਸ ਦੀ ਵਰਦੀ 'ਚ ਜਵਾਨ ਗੁਰਭੇਜ ਸਿੰਘ ਹੈ, ਜੋ ਸੁਰਾਂ ਦਾ ਬਾਦਸ਼ਾਹ ਹੈ, ਤਗੜਾ ਲਿਖਾਰੀ ਵੀ ਤੇ ਆਪਣੀ ਡਿਊਟੀ 'ਚ ਨੰਬਰ 1 ਵੀ। ਚਰਚਾ 'ਚ ਆਪਣੇ ਅਨੋਖੇ ਢੰਗ ਕਾਰਨ ਹੈ। ਜੀ ਹਾਂ, ਮੋਗਾ ਸ਼ਹਿਰ 'ਚ ਵੱਧ ਰਹੀ ਦਿਨੋ ਦਿਨ ਟ੍ਰੈਫਿਕ ਦੀ ਸਮੱਸਿਆ ਨੂੰ ਦੂਰ ਕਰਨ 'ਚ ਗੁਰਭੇਜ ਵੱਡੀ ਭੂਮਿਕਾ ਨਿਭਾ ਰਿਹਾ ਹੈ। ਗੀਤ ਗਾ ਕੇ ਲੋਕਾਂ ਨੂੰ trafficrules ਸਮਝਾ ਰਿਹਾ ਹੈ ਤੇ ਲੋਕ ਵੀ ਚਿੜਦੇ ਨਹੀਂ, ਸਗੋਂ ਉਸ ਦੇ ਸੁਨੇਹੇ ਨੂੰ ਖੜਖੜ ਸੁਣਦੇ ਨੇ ਤੇ ਸਰਾਹੁੰਦੇ ਵੀ।
ਹੈਲਮਟ ਸਿਰਾਂ ਉੱਤੇ ਪਾ ਕੇ ਰੱਖੋ, ਸੀਟ ਬੈਲਟਾਂ ਵੀ ਲਗਾ ਕੇ ਰੱਖੋ, ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲੋ, ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲੋ। ਆਰਸੀ ਲਾਇਸੈਂਸ ਯਾਰੋ ਕੋਲ ਰੱਖਿਓ, ਚੋਰੀ ਕਿਸੇ ਦਾ ਨਾ ਯਾਰੋ ਬਾਈਕ ਚੱਕਿਓ, ਬੀਮਾ ਪ੍ਰਦੂਸ਼ਣ ਨਾ ਲੰਘਣ ਦਿਓ, ਬੱਚਿਆਂ ਨੂੰ ਬਾਈਕ ਹੌਲੀ ਚਲਾਉਣ ਲਈ ਕਹੋ, ਗੱਡੀ 40 ਦੀ ਸਪੀਡ ਤੇ ਚਲਾਓ ਜੀ, ਤੇਜ਼ੀ ਵਿੱਚ ਗੱਡੀ ਕਦੇ ਨਾ ਭਜਾਓ ਜੀ। ਘਰ ਵਿੱਚ ਬੱਚੇ ਤੁਹਾਡੀ ਵੇਟ ਕਰਦੇ, ਤੁਸੀਂ ਫੇਰ ਤੇਜ਼ੀ ਦੱਸੋ ਕਾਹਦੀ ਕਰਦੇ। ਮੁੱਕਦੀ ਹੈ ਗੱਲ ਯਾਰੋ ਇਹ ਮੁਕਾਉਣੀ ਆ, ਹਾਈਵੇ ਤੇ ਗੱਡੀ 60 ਤੇ ਚਲਾਉਣੀ ਆ। ਬੱਸਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਪਬਲਿਕ ਲੰਘਣ ਲਈ ਰਸਤਾ ਦਿਓ। ਪੁਲਿਸ ਨੂੰ ਯਾਰੋ ਕਦੇ ਮਾੜਾ ਨਾ ਕਹੋ, ਪ੍ਰਸ਼ਾਸਨ ਦਾ ਸਦਾ ਸਾਥ ਹੀ ਦਿਓ। ਪੁਲਿਸ ਨੂੰ ਯਾਰੋ ਕਦੇ ਮਾੜਾ ਨਾ ਕਹੋ, ਪ੍ਰਸ਼ਾਸਨ ਦਾ ਸਦਾ ਸਾਥ ਹੀ ਦਿਓ। ਮੋਗੇ ਸ਼ਹਿਰ ਬਾਜ਼ਾਰ ਦੀ ਇੱਕ ਖਬਰ ਹੈ ਤਾਜ਼ਾ ਜੀ, ਉਹ ਭੀੜ ਜੀ ਰਹਿੰਦੀ ਅੱਜ ਕੱਲ੍ਹ ਇੱਥੇ ਬਾਹੂਬਲੀ ਜ਼ਿਆਦਾ ਜੀ। ਮੋਗੇ ਸ਼ਹਿਰ ਬਾਜ਼ਾਰ ਦੀ ਇੱਕ ਖਬਰ ਹੈ ਤਾਜ਼ਾ ਜੀ, ਉਹ ਭੀੜ ਜੀ ਰਹਿੰਦੀ ਇੱਥੇ ਅੱਜ ਕੱਲ੍ਹ ਬਾਹੂਬਲੀ ਜ਼ਿਆਦਾ ਜੀ। ਲੜਨ ਸਵਾਰੀਆਂ ਪਿੱਛੇ ਹੋ ਗਾਲੋ ਗਾਲੀ ਹੁੰਦੇ ਨੇ, ਆ ਜਾਏ ਇੱਕ ਸਵਾਰੀ ਤਾਂ ਇਕੱਠੇ 40 ਹੁੰਦੇ ਨੇ। ਲੜਨ ਸਵਾਰੀਆਂ ਪਿੱਛੇ ਹੋ ਗਾਲੋ ਗਾਲੀ ਹੁੰਦੇ ਨੇ, ਆ ਜਾਏ ਇੱਕ ਸਵਾਰੀ ਤਾਂ ਇਕੱਠੇ 40 ਹੁੰਦੇ ਨੇ। ਸੈਰ ਕਰਨ ਨਾ ਦਿੰਦੇ ਹੋ ਮਗਰੋਂ ਮਾਰਨ ਵਾਜਾਂ ਜੀ। ਮੋਗੇ ਸ਼ਹਿਰ ਬਾਜ਼ਾਰ ਦੀ ਇੱਕ ਖਬਰ ਹੈ ਤਾਜ਼ਾ ਜੀ, ਉਹ ਭੀੜ ਜੀ ਰਹਿੰਦੀ ਇੱਥੇ ਅੱਜ ਕੱਲ੍ਹ ਬਾਹੂਬਲੀ ਜ਼ਿਆਦਾ ਜੀ। ਉਹ ਨਾਕਾ ਲਾਇਆ ਵੇ ਫਿਰੋਜ਼ਪੁਰ ਰੋਡ ਤੇ, ਮੋਗੇ ਬੱਸ ਅੱਡੇ ਸ਼ਹਿਰ ਵਾਲੇ ਮੋੜ ਤੇ। ਤਿੰਨ ਚਾਰ ਖੜੇ ਨੇ ਪੁਲਿਸ ਦੇ ਸਿਪਾਹੀ, ਤਿੰਨ ਚਾਰ ਖੜੇ ਨੇ ਪੁਲਿਸ ਦੇ ਸਿਪਾਹੀ, ਕੱਟ ਦਿੰਦੇ ਨੇ ਚਲਾਨ ਸਰਦਾਰਾ। ਬੁਲਟ ਤੇ ਪਾਵੀਂ ਨਾ ਪਟਾਕੇ ਸੱਜਣਾ ਵੇ, ਕੋਈ ਹੋ ਨਾ ਜਾਏ ਚੌਕ ਵਿੱਚ ਕਾਰਾ। ਬੁਲਟ ਤੇ ਪਾਵੀਂ ਨਾ ਪਟਾਕੇ ਸੱਜਣਾ ਵੇ, ਕੋਈ ਹੋ ਨਾ ਜਾਏ ਚੌਕ ਵਿੱਚ ਕਾਰਾ।